ਹਾਲਾਤ ਇਹ ਹੈ, ਲੋਕਾਂ ਨੂੰ ਸਮਾਜ ਸੇਵਾ ਦੀ ਲੋੜ ਨਹੀਂ ਹੈਗੀ। ਅਸੀਂ ਤਿੰਨ ਚਾਰ ਮੁੱਦੇ ਸਮਾਜ ਸੇਵੀ ਚੱਕੇ ਸੀਗੇ, ਲੋਕਾਂ ਨੇ ਸਾਨੂੰ ਸਾਥ ਨਹੀਂ ਦਿੱਤਾ, ਸਾਡਾ ਵਿਰੋਧ ਕੀਤਾ। ਅਸੀਂ ਘਰੇ ਬਹਿ ਗਏ ਵੀ ਸਮਾਜ ਸੇਵਾ ਦੀ ਲੋਕਾਂ ਨੂੰ ਲੋੜ ਨਹੀਂ।
ਜਿਵੇਂ ਸਰ ਤੁਹਾਨੇ ਲੋਕਾਂ ਦੇ ਮੁੱਦੇ ਚੱਕੇ ਜੀ, ਪਟਿਆਲੇ DC ਤੱਕ ਵੀ ਗਏ, ਚੰਡੀਗੜ੍ਹ ਤੱਕ ਵੀ ਗਏ, ਪਰ ਲੋਕਾਂ ਨੇ ਇਲੈਕਸ਼ਨਾਂ ਦੇ ਵਿੱਚ ਤੁਹਾਡੀ ਸਾਥ ਨਹੀਂ ਦਿੱਤਾ, ਇਸ ਨੂੰ ਕਿਵੇਂ ਦੇਖਦੇ ਹੋ ਜੀ?
ਨਹੀਂ, ਲੋਕ ਸਵਾਰਥੀ ਹੋ ਗਏ। ਲੋਕ ਹੁਣ ਜਿਹੜੇ ਸਾਡੇ ਕੋਲ ਸੁਬਾਹ ਸ਼ਾਮ ਕੰਮਾਂ ਨੂੰ ਆਉਂਦੇ ਸੀਗੇ, ਹੁਣ ਪਿੱਠ ਕੇ ਲੰਘ ਜਾਂਦੇ ਨੇ, ਉਹਨੂੰ ਆਪ ਸ਼ਰਮੀ ਆ ਰਹੀ ਹੈ।
ਜਿਵੇਂ ਸਰ ਆਮ ਆਦਮੀ ਦੇ ਦੇਵ ਮਾਨ ਜੀ ਨੇ ਤੁਹਾਨੂੰ ਘਰੇ ਆ ਕੇ ਜੁਆਇਨ ਕਰਾਇਆ ਸੀ, ਤੁਹਾਨੂੰ ਪਤਾ ਲੱਗਿਆ ਜੀ ਪੱਗ ਦੇ ਕੇ ਵੀ ਸਨਮਾਨ ਕਰਿਆ ਸੀ ਜੀ, ਉਸ ਦਾ ਤੁਹਾਨੂੰ ਕੋਈ ਵਧੀਆ ਅਹੁਦਾ ਨਹੀਂ ਦਿੱਤਾ ਗਿਆ, ਇਹਦਾ ਕੀ ਕਾਰਨ ਕੀਤੀ ਜੀ?
ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ।
ਇਹ ਗਰੁੱਪਬਾਜ਼ੀ ਦੇ ਚੱਕਰ ਕਰਕੇ ਤਾਂ ਨਹੀਂ ਹੋਇਆ ਵੀ ਉਰੇ ਗਰੁੱਪਾਂ ਦੇ ਕੰਮ ਚੱਲਣ?
ਮੈਂ ਕਿਸੇ ਗਰੁੱਪ 'ਚ ਨਹੀਂ ਹੈਗਾ ਜੀ।
ਅੱਛਾ ਜੀ। ਜਿਵੇਂ ਸਰ ਤੁਸੀਂ ਲਾਲਕਾ ਜੀ ਦੇ ਖਾਸ ਮੰਨੇ ਜਾਂਦੇ ਹੋ, ਅੱਜ ਕੱਲ੍ਹ ਕੋਈ ਪਾਰਟੀ ਦਾ ਤੁਸੀਂ ਨਹੀਂ ਚੱਲ ਰਹੇ, ਇਕੱਲੇ ਸਮਾਜ ਸੇਵਕ ਹੋ, ਇਸ ਨੂੰ ਕਿਵੇਂ ਦੇਖਦੇ ਹੋ?
ਤੇ ਉਹਦਾ ਮਿੱਤਰ ਆ ਆਪਣਾ, 40-45 ਸਾਲ ਤੋਂ ਪਰਿਵਾਰ 'ਚ ਰਿਲੇਸ਼ਨ ਨੇ, ਹਰ ਦੁੱਖ ਸੁੱਖ 'ਚ ਆਉਂਦੇ ਆ, ਵਿਆਹ ਸ਼ਾਦੀਆਂ 'ਚ ਆਪਾਂ ਮੂਹਰੇ ਕੰਮ ਕਰਦੇ ਆ, ਉਹ ਵੀ ਆਪਣੇ ਖੜ੍ਹਦੇ ਨੇ, ਉਹ ਤਾਂ ਅਲੱਗ ਚੀਜ਼ ਹੈ, ਪਾਰਟੀ ਹੈ।
ਜਿਵੇਂ ਸਰ ਭਾਦਸੋਂ ਦੇ ਆਪਣੇ ਵਿਕਾਸ ਬਾਰੇ, ਭਾਦਸੋਂ ਦਾ ਵਿਕਾਸ ਅਜੇ ਅਧੂਰਾ, ਨਾ ਕੋਈ ਚੰਡੀਗੜ੍ਹ ਨੂੰ ਇੱਕ ਬੱਸ ਜਾਂਦੀ ਸੀ, ਉਹ ਵੀ ਬੰਦ ਪਈ ਹੈ ਜੀ, ਜਾਂ ਹਸਪੀਟਲ ਦੇ ਵਿੱਚ ਡਾਕਟਰਾਂ ਦੀ ਘਾਟ ਹੈ ਜੀ, ਇਸ ਨੂੰ ਕਿਵੇਂ ਦੇਖਦੇ ਹੋ ਜੀ?
ਜਿਹੜੀ ਬੱਸ ਦੀ ਘਾਟ ਹੈ, ਜੇ ਲੋਕਾਂ ਨੂੰ ਲੋੜ ਹੈ, ਉਹ ਆਪ ਤਾਂ ਕਹਿੰਦੇ ਨਹੀਂ, ਮਹਿਕਮੇ ਵਾਲੇ ਕਹਿੰਦੇ ਜੋਸ਼ੀ ਜੀ ਤੁਸੀਂ ਜਾਣਾ ਹੈ, ਇਹ ਬੱਸ 'ਚ ਗਏ ਹੋ ਤੇ ਅਸੀਂ ਗੱਡੀ ਜਾਂਦੇ, ਲੋਕ ਤਾਂ ਕਹਿੰਦੇ ਨਹੀਂ ਹੈਗੇ, ਤਾਂ ਹੀ ਬੱਸ ਲਾਵਾਂਗੇ ਅਸੀਂ। ਹਸਪਤਾਲ 'ਚ ਵੀ ਲੋਕਾਂ ਦੀ ਗੱਲ ਹੈ, ਗਰੀਬ ਬੰਦੇ ਜਾਂਦੇ ਨੇ, ਉਹ ਵੋਟਾਂ ਵੇਲੇ ਆਪਦਾ ਹਿਸਾਬ ਕਿਤਾਬ ਕਰ ਲੈਂਦੇ ਨੇ, ਅਮੀਰ ਆਪਦੇ ਸਰਕਾਰੀ ਹਸਪਤਾਲ ਜਾਂ ਪ੍ਰਾਈਵੇਟ ਹਸਪਤਾਲ ਮਹਿੰਗਾ ਇਲਾਜ ਕਰਾਉਂਦੇ ਨੇ, ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ।
ਜਿਵੇਂ ਸਰ ਬਾਜ਼ਾਰ ਦੇ ਵਿੱਚ ਦੇਖਿਆ ਵੀ ਟ੍ਰੈਫਿਕ ਦਾ ਬਹੁਤ, ਬੱਸ ਅੱਡੇ ਤੋਂ ਲੈ ਕੇ ਜੀ ਚਾਸਵਾਲ ਤੱਕ ਸੜਕਾਂ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਇਸ ਨੂੰ ਕਿਵੇਂ ਦੇਖਦੇ ਹੋ ਸਰ?
ਇੱਥੇ ਕੋਈ ਰਾਜਾ ਨਹੀਂ, ਕੋਈ ਪਰਜਾ ਨਹੀਂ ਹੈਗੀ, ਪਰਜਾ ਵੀ ਇਹੋ ਜਿਹੇ, ਰਾਜੇ ਵੀ ਉਹੋ ਜਿਹੇ ਨੇ। ਅਤੇ ਮੈਂ ਤਾਂ ਇਹੀ ਕਹਿਣਾ ਵੀ ਜਿਹਨੂੰ ਆਪਾਂ ਨੇ ਪਾਵਰਾਂ ਦਿੱਤੀਆਂ ਨੇ, ਆਪਦੇ ਅਧਿਕਾਰ ਦਿੱਤੇ, ਇਹਨਾਂ ਨੂੰ ਕੰਮ ਕਰਨਾ ਚਾਹੀਦਾ, ਬਾਜ਼ਾਰ ਦੇ ਜਿਹੜੇ ਭੀੜ ਭੜੱਕਾ ਠੀਕ ਕਰਾਉਣਾ ਚਾਹੀਦਾ। ਇੱਕ ਬੜੇ ਦੁੱਖ ਦੀ ਗੱਲ ਹੈ, ਸਮਾਜ ਦੇ ਵਿੱਚ ਆਪਣੇ ਵਿਧਾਨ ਨੇ 33% ਰਿਜ਼ਰਵੇਸ਼ਨ ਲੜਕੀਆਂ ਨੂੰ ਦਿੱਤੀ ਹੈ, ਤੀਵੀਆਂ ਨੂੰ ਦਿੱਤੀ ਹੈ, ਭੈਣਾਂ ਨੂੰ ਦਿੱਤੀ ਹੈ, ਪਰ ਇਹਦੀ ਸਹੀ ਤਰੀਕੇ ਨਾਲ ਚੋਣ ਨਹੀਂ ਹੁੰਦੀ ਹੈ। ਚੋਣ ਤੇ ਹੁੰਦੀ ਹੈ, ਉਹਨਾਂ ਦੇ ਮੁੰਡੇ ਜਾਂ ਉਹਨਾਂ ਦੇ ਬਾਪ ਜਾਂ ਉਹਨਾਂ ਦੇ ਭਾਈ ਭਤੀਜੇ ਕੰਮ ਕਰਦੇ ਨੇ, ਉਹ ਤਾਂ ਵਿਚਾਰੇ ਘਰੇ ਰੋਟੀ ਪਕਾਉਂਦੀਆਂ ਨੇ। ਸਰਕਾਰ ਨੂੰ ਚਾਹੀਦਾ ਵੀ ਇਹ ਮਹਿਲਾ ਰਿਜ਼ਰਵੇਸ਼ਨ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜੇ ਮਹਿਲਾ ਨੂੰ ਆਪਾਂ ਨੇ ਰਿਜ਼ਰਵੇਸ਼ਨ ਦਵਾਈ ਹੈ, ਉਹ ਆਪਦੇ ਹੱਕ ਨਹੀਂ ਲੜ ਸਕਦੀਆਂ।
ਇੱਕ ਸਰ ਹੋਰ ਮੁੱਦਾ ਬਹੁਤ ਭਾਦਸੋਂ ਆਇਆ ਵੀ ਜਿਨ੍ਹਾਂ ਨੂੰ ਅਹੁਦੇ ਦਿੱਤੇ ਗਏ ਨੇ, MC ਜਿੱਤੇ ਹੋਏ ਨੇ, ਉਹ ਕਮੇਟੀ ਦੇ ਵਿੱਚ ਹਾਜ਼ਰ ਨਹੀਂ ਹੁੰਦੇ, ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਵੀ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਇਹ ਕਾਰਵਾਈ ਤਾਂ ਕੀ ਹੋਣੀ ਹੈ, ਪਰ ਸਰਕਾਰ ਨੂੰ ਚਾਹੀਦਾ ਵੀ ਜੇ ਲੇਡੀ ਰਿਜ਼ਰਵੇਸ਼ਨ ਹੋਵੇ ਥਾਂ ਤੇ ਪਰਿਵਾਰਕ ਬੰਦੇ ਇਲੈਕਸ਼ਨ ਲੜਨ ਤੇ ਉਹ 'ਤੇ ਕਾਰਵਾਈ ਕਰਨ। ਜੇ ਕੋਈ ਨਹੀਂ ਹੁੰਦੀ ਤਾਂ ਸਰਕਾਰ ਨੂੰ ਇਹ ਵਾਰਡਾਂ ਦੀ ਰਿਜ਼ਰਵੇਸ਼ਨ ਬੰਦ ਕਰਾ ਕੇ ਦੁਬਾਰਾ ਚੋਣ ਕਰਾਉਣੀ ਚਾਹੀਦੀ ਹੈ।
ਠੀਕ ਹੈ ਸਰ, ਧੰਨਵਾਦ।